ਅੱਗੇ ਆਪਾਂ ਲੇਖ ਦਾ ਸਾਰ ਪੜ੍ਹਾਂਗੇ। ਪ੍ਰਸ਼ਨ ਨੰਬਰ ਦੋ, ਮੇਰਾ ਕਮਰਾ ਪਿੱਤਲ ਦੀ ਕੜਾਹੀ ਵਿੱਚ ਲੇਖਕ ਨੇ ਜੋ ਵਿਚਾਰ ਪੇਸ਼ ਕੀਤੇ ਹਨ, ਉਹਨਾਂ ਨੂੰ ਆਪਣੇ ਸ਼ਬਦਾਂ ਵਿੱਚ ਲਿਖੋ। ਜਾਂ ਇਹ ਕੁਐਸਚਨ ਵੀ ਬਣੂਗਾ, ਮੇਰਾ ਕਮਰਾ ਪਿੱਤਲ ਦੀ ਕੜਾਹੀ ਲੇਖ ਦਾ ਸਾਰ ਲਿਖੋ। ਸੋ ਇੱਥੇ ਦੋਨੇ ਜਗ੍ਹਾ 'ਤੇ ਕੋਈ ਵੀ ਕੁਐਸਚਨ ਪੁੱਛਿਆ ਜਾਂਦਾ ਤਾਂ ਤੁਸੀਂ ਇਹ ਉੱਤਰ ਲਿਖ ਸਕਦੇ ਹੋ। ਸੋ ਪੜ੍ਹਨਾ ਸ਼ੁਰੂ ਕਰਦੇ ਹਾਂ। ਉੱਤਰ, ਮੇਰਾ ਕਮਰਾ ਪਿੱਤਲ ਦੀ ਕੜਾਹੀ ਲੇਖ ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ ਲਿਖਿਆ ਹੋਇਆ ਹੈ। ਇਸ ਵਿੱਚ ਲੇਖਕ ਨੇ ਆਪਣੇ ਸਾਹਿਤ ਚਿੱਤਰਨ ਦੇ ਕਮਰੇ ਬਾਰੇ ਗੱਲ ਕਰਦਿਆਂ ਦੱਸਿਆ ਹੈ ਕਿ ਉਸਨੇ ਆਪਣੇ ਹੁਣ ਵਾਲੇ ਕਮਰੇ ਤੋਂ ਪਹਿਲਾਂ ਕਿੱਥੇ-ਕਿੱਥੇ ਰਚਨਾ ਕੀਤੀ ਹੈ। ਕਮਰੇ ਦੀ ਗੱਲ ਕਰਦਿਆਂ ਉਹ ਦੱਸਦਾ ਹੈ ਕਿ ਉਹ ਕਿਹੋ ਜਿਹੇ ਵਾਤਾਵਰਨ ਵਿੱਚ ਸਾਹਿਤ ਸਿਰਜਣਾ ਕਰ ਸਕਦਾ ਹੈ। ਉਹ ਦੱਸਦਾ ਹੈ ਕਿ ਉਸਨੇ ਲੋਕ ਸਾਹਿਤ ਦੀ ਬਹੁਤੀ ਸਿਰਜਣਾ ਮੰਜੇ ਉੱਪਰ ਬੈਠ ਕੇ ਕੀਤੀ ਹੈ। ਇਸ ਤੋਂ ਇਲਾਵਾ ਉਹ ਆਪਣੇ ਕਮਰੇ ਵਿੱਚ ਪਈਆਂ ਪੁਸਤਕਾਂ ਨਾਲ ਵੀ ਜਾਣ ਪਛਾਣ ਕਰਾਉਂਦਾ ਹੈ। ਪਿੱਤਲ ਦੀ ਕੜਾਹੀ। ਲੇਖਕ ਆਪਣੇ ਮੂਲ ਵਿਸ਼ੇ ਦੇ ਪਿਛੋਕੜ ਵਿੱਚ ਇਹ ਲੋਕ ਕਹਾਣੀ ਦਾ ਜ਼ਿਕਰ ਕਰਦਿਆਂ ਦੱਸਦਾ ਹੈ ਕਿ ਇੱਕ ਵਾਰੀ ਇੱਕ ਰਾਜੇ ਤੇ ਉਸਦੇ ਦੋਸਤ ਕਲਾਕਾਰ ਨੇ ਨਦੀ ਵਿੱਚ ਨਹਾ ਰਹੀ ਇੱਕ ਅਪਸਰਾ ਦੇ ਕੱਪੜੇ ਚੁੱਕ ਲਏ ਤੇ ਲੁਕਾ ਲਏ। ਫਿਰ ਕੱਪੜਿਆਂ ਦੇ ਬਦਲੇ ਉਸ ਤੋਂ ਅਲੌਕਿਕ ਵਸਤੂ ਦੀ ਮੰਗ ਕੀਤੀ। ਤੇ ਫਿਰ ਕੱਪੜਿਆਂ ਬਦਲੇ ਕਿਸੇ ਅਲੌਕਿਕ ਵਸਤੂ ਦੀ ਮੰਗ ਕੀਤੀ, ਜਿਸ ਦੇ ਫਲਸਰੂਪ ਉਸਨੇ ਨਦੀ ਵਿੱਚੋਂ ਦੋ ਕੜਾਹੀਆਂ, ਇੱਕ ਸੋਨੇ ਦੀ ਤੇ ਇੱਕ ਪਿੱਤਲ ਦੀ, ਕੱਢ ਕੇ ਦਿੱਤੀਆਂ। ਰਾਜੇ ਨੇ ਸੋਨੇ ਦੀ ਕੜਾਹੀ ਆਪ ਸਾਂਭ ਲਈ ਅਤੇ ਪਿੱਤਲ ਦੀ ਕੜਾਹੀ ਉਸਨੇ ਕਲਾਕਾਰ ਦੇ ਹਵਾਲੇ ਕਰ ਦਿੱਤੀ। ਉਹਨਾਂ ਦੇ ਪੁੱਛਣ 'ਤੇ ਅਪਸਰਾ ਨੇ ਰਾਜੇ ਨੂੰ ਦੱਸਿਆ ਕਿ ਸੋਨੇ ਦੀ ਕੜਾਹੀ ਤੋਂ ਖਾਣ ਪੀਣ ਤੇ ਪਹਿਨਣ ਸੰਵਰਨ ਲਈ ਜੋ ਮੰਗੋਗੇ, ਉਹ ਉਸ ਵੇਲੇ ਹਾਜ਼ਰ ਹੋ ਜਾਵੇਗਾ। ਕਲਾਕਾਰ ਨੂੰ ਦੱਸਿਆ ਕਿ ਪਿੱਤਲ ਦੀ ਕੜਾਹੀ ਉਸ ਦੇ ਤਸੱਵਰ ਨੂੰ ਸਾਕਾਰ ਰੂਪ ਦੇਵੇਗੀ। ਕਲਾਕਾਰ ਨੇ ਕੜਾਹੀ ਦੀ ਸ਼ਕਤੀ ਪਰਖਣ ਲਈ ਇੱਕ ਖੂਬਸੂਰਤ ਨਕਸ਼ਾਂ ਵਾਲੀ ਮੁਟਿਆਰ ਦੀ ਕਲਪਨਾ ਕੀਤੀ। ਐਨ ਉਸਦੇ ਤਸੱਵਰ ਅਨੁਸਾਰ ਕੜਾਹੀ ਵਿੱਚੋਂ ਇੱਕ ਸੁੰਦਰੀ ਦੀ ਕਲਾ ਮੂਰਤੀ ਪ੍ਰਗਟ ਹੋਈ। ਇਹ ਦੇਖ ਕੇ ਰਾਜੇ ਨੇ ਕਲਾਕਾਰ ਤੋਂ ਉਹ ਕੜਾਹੀ ਖੋਹਣੀ ਚਾਹੀ, ਪਰ ਅਪਸਰਾ ਨੇ ਉਸ ਨੂੰ ਤਾੜਦਿਆਂ ਕਿਹਾ ਕਿ ਇਹ ਕੜਾਹੀ ਉਸਦੇ ਕੰਮ ਨਹੀਂ, ਕਿਉਂਕਿ ਉਹ ਸੁੰਦਰਤਾ ਨੂੰ ਭੋਗਣਾ ਜਾਣਦਾ ਹੈ, ਸਿਰਜਣਾ ਕਰਨੀ ਨਹੀਂ। ਉਹ ਸੂਖਮ ਜਜ਼ਬੇ ਨੂੰ ਸਮੂਰਤ ਕਰਨ ਦਾ ਗੁਣ ਨਹੀਂ ਰੱਖ ਸਕਦਾ। ਰਾਜੇ ਨੇ ਆਪਣੀ ਪ੍ਰਤਿਭਾ ਨੂੰ ਅਜ਼ਮਾਉਣ ਲਈ ਇੱਕ ਸੁੰਦਰੀ ਨੂੰ ਆਪਣੇ ਤਸੱਵਰ ਵਿੱਚ ਲਿਆਂਦਾ। ਨੱਕ ਤਲਵਾਰ ਵਰਗਾ, ਅੱਖਾਂ ਹਿਰਨ ਵਰਗੀਆਂ, ਗਰਦਨ ਸੁਰਾਹੀ ਵਰਗੀ ਆਦਿ। ਉਸ ਵੇਲੇ ਕੜਾਹੀ ਵਿੱਚੋਂ ਇੱਕ ਬੇਢਵੀ ਜਿਹੀ ਕੁੜੀ ਦੀ ਕਲਾ ਮੂਰਤੀ ਪ੍ਰਗਟ ਹੋਈ। ਇਹ ਵੇਖ ਕੇ ਰਾਜਾ ਬੜਾ ਸ਼ਰਮਿੰਦਾ ਹੋਇਆ।
ਕਲਾਕਾਰ ਦਾ ਕਮਰਾ। ਲੇਖਕ ਕਹਿੰਦਾ ਹੈ ਕਿ ਕਲਾਕਾਰ ਦੀ ਕਲਪਨਾ ਇੱਕ ਤਰ੍ਹਾਂ ਦਾ ਕਲਪ ਬ੍ਰਿਛ ਹੈ, ਜਿਸ ਵਿੱਚ ਕਈ ਤਰ੍ਹਾਂ ਦੇ ਆਕਾਰ ਉੱਭਰਦੇ, ਟੁੱਟਦੇ, ਜੁੜਦੇ ਅਤੇ ਰੂਪ ਵਿੱਚ ਢਲ ਕੇ ਸੰਸਕ੍ਰਿਤੀ ਅਤੇ ਇਤਿਹਾਸ ਬਣਦੇ ਹਨ। ਉਸ ਦਾ ਕਮਰਾ ਸੱਚਮੁੱਚ ਪਿੱਤਲ ਦੀ ਕੜਾਹੀ ਹੈ, ਜਿਸ ਵਿੱਚ ਬੈਠ ਕੇ ਕਲਾਕਾਰ ਲੰਮੀ ਸਾਧਨਾ ਦੁਆਰਾ ਅੰਦਰੋਂ ਫੁੱਟਦੇ ਆਕਾਰਾਂ, ਭਾਵਾਂ ਅਤੇ ਵਿਚਾਰਾਂ ਨੂੰ ਸਮੂਰਤ ਕਰਦਾ ਹੈ। ਪਰ ਜੇਕਰ ਕਲਾਕਾਰ ਕੋਲ ਕਲਪਨਾ ਨਹੀਂ ਤਾਂ ਪਿੱਤਲ ਦੀ ਕੜਾਹੀ ਦਾ ਕੋਈ ਅਰਥ ਨਹੀਂ। ਕਮਰੇ ਜਾਂ ਕੋਠੇ ਨਾਲ ਸਾਂਝ। ਕਲਾਕਾਰ ਦੀ ਆਪਣੇ ਕੋਠੇ ਨਾਲ ਕੇਵਲ ਸਾਂਝ ਹੀ ਨਹੀਂ ਹੁੰਦੀ, ਸਗੋਂ ਉਸਦੇ ਆਪਣੇ ਅੰਦਰ ਕੋਠੇ ਦੀ ਹੋਂਦ ਵੀ ਅੰਸ਼ਕ ਮਾਤਰ ਸਮਾਈ ਰਹਿੰਦੀ ਹੈ। ਜਿਸ ਤਰ੍ਹਾਂ ਪਰਮਾਤਮਾ ਸਾਰੀ ਕਾਇਨਾਤ ਵਿੱਚ ਰਚਿਆ ਹੁੰਦਾ ਹੈ, ਉਸੇ ਤਰ੍ਹਾਂ ਕਲਾਕਾਰ ਵੀ ਆਪਣੀ ਹੀ ਰਚਨਾ ਵਿੱਚ ਸੂਖਮ ਰੂਪ ਵਿੱਚ ਸਮਾਇਆ ਹੁੰਦਾ ਹੈ। ਉਹ ਆਪਣੇ ਕੋਠੇ ਰੂਪੀ ਪਿੱਤਲ ਦੀ ਕੜਾਹੀ ਵਿੱਚ ਵਾਰ-ਵਾਰ ਆਪਣੀ ਸਿਰਜਣਾ ਕਰਦਾ ਹੈ। ਜ਼ਰੂਰੀ ਨਹੀਂ ਕਿ ਕਲਾਕਾਰ ਦਾ ਕੋਠਾ ਕੋਈ ਕਮਰਾ ਹੀ ਹੋਵੇ, ਇਹ ਘਰ ਦਾ ਵਿਹੜਾ, ਝੀਲ ਜਾਂ ਨਦੀ ਦਾ ਕਿਨਾਰਾ ਜਾਂ ਗਲੀ ਵਿੱਚ ਰੌਸ਼ਨੀ ਦਾ ਖੰਭਾ ਵੀ ਹੋ ਸਕਦਾ ਹੈ। ਲੇਖਕ ਨੇ ਜਦੋਂ ਪਹਿਲੀ ਵਾਰੀ ਲਿਖਣ ਦਾ ਯਤਨ ਕੀਤਾ ਸੀ, ਉਸ ਦਾ ਕਿਰਤ ਕੋਠਾ ਉਸ ਦੀ ਛੱਤ ਹੀ ਸੀ, ਜਿੱਥੋਂ ਕੁਦਰਤ ਦੇ ਰੰਗ ਦੇਖ ਕੇ ਉਸ ਦੇ ਅੰਦਰ ਕਵਿਤਾ ਅੰਗੜਾਈਆਂ ਲੈਣ ਲੱਗਦੀ। ਇਸ ਤਰ੍ਹਾਂ ਉਸ ਦੀ ਰਚਨਾ ਪ੍ਰਕਿਰਤੀ ਅਤੇ ਸੰਸਕ੍ਰਿਤੀ ਵਿੱਚੋਂ ਕਣ-ਕਣ ਚੁੱਕ ਕੇ ਕਲਪਨਾ ਦੁਆਰਾ ਉਸ ਦੀ ਨਵੀਂ ਕਾਇਆ ਵਿੱਚ ਸਮੂਰਤ ਕਰਨ ਅਤੇ ਸੁਹਜ ਅਨੁਭੂਤੀ ਦੁਆਰਾ ਉਸ ਵਿੱਚ ਰੰਗ ਭਰਨ ਦੀ ਇੱਕ ਸਹਿਜ ਪ੍ਰਕਿਰਿਆ ਬਣ ਗਈ। ਇਸ ਤਰ੍ਹਾਂ ਰਚਨਾ ਉਸ ਨੂੰ ਕੋਈ ਓਪਰੀ ਵਸਤੂ ਪ੍ਰਤੀਤ ਹੋਣ ਦੀ ਥਾਂ ਤੱਤਾਂ ਦੇ ਸੰਯੋਗਣ-ਵਿਯੋਗਣ ਦਾ ਕਲਾਤਮਿਕ ਫਲ ਪ੍ਰਤੀਤ ਹੋਈ। ਘਰ ਦੀ ਛੱਤ ਉੱਤੇ ਪਹੁੰਚ ਕੇ ਉਹ ਆਪਣੇ ਆਪ ਨੂੰ ਬ੍ਰਹਿਮੰਡ ਨਾਲ ਜੁੜਿਆ ਹੋਇਆ ਅਨੁਭਵ ਕਰਦਾ ਹੈ। ਕਮਰੇ ਵਿੱਚ ਕਲਪਨਾ ਦਾ ਸੁੰਗੜਨਾ। ਉਦੋਂ ਕਮਰੇ ਵਿੱਚ ਲੇਖਕ ਦੀ ਕਲਪਨਾ ਹਮੇਸ਼ਾ ਸੁੰਗੜ ਜਾਂਦੀ ਸੀ, ਜਦੋਂ ਉਸ ਨੂੰ ਅਨੁਭਵ ਹੁੰਦਾ ਸੀ ਕਿ ਪ੍ਰਕਿਰਤੀ ਹੀ ਕਲਾ ਨੂੰ ਜਨਮ ਦਿੰਦੀ ਹੈ ਅਤੇ ਉਸ ਦੀ ਕਲਪਨਾ ਤਾਂ ਇੱਕ ਮਾਧਿਅਮ ਮਾਤਰ ਹੈ। ਉਸਨੇ ਉਦੋਂ ਉਸਨੇ ਕਈ ਵਾਰੀ ਆਪਣੇ ਆਪ ਨੂੰ ਆਕਾਸ਼ ਵਿੱਚ ਫੈਲਦਾ ਅਨੁਭਵ ਕੀਤਾ ਸੀ। ਹਾਂਜੀ, ਅੱਗੇ ਰਾਵਲਪਿੰਡੀ ਨੂੰ ਅਲਵਿਦਾ ਕਹਿਣਾ। ਦੇਸ਼ ਆਜ਼ਾਦ ਹੋਣ ਤੋਂ ਮਗਰੋਂ ਜਦੋਂ ਲੇਖਕ ਨੇ ਰਾਵਲਪਿੰਡੀ ਨੂੰ ਸਦਾ ਲਈ ਅਲਵਿਦਾ ਕਹੀ ਤਾਂ ਘਰ ਦੀ ਛੱਤ, ਅਰਥਾਤ ਉਸ ਦੀ ਪਿੱਤਲ ਦੀ ਕੜਾਹੀ, ਉਸ ਤੋਂ ਸਦਾ ਲਈ ਖੁੱਸ ਗਈ। ਉਸ ਦੀ ਪ੍ਰਕਿਰਤੀ ਨਾਲੋਂ ਸਾਂਝ ਵੀ ਟੁੱਟ ਗਈ। ਅੱਗੇ ਦਿੱਲੀ ਵਿੱਚ ਬਾਰਾਂ ਸਾਲ। ਦਿੱਲੀ ਵਿੱਚ ਲੇਖਕ ਬਾਰਾਂ ਸਾਲ ਜਿੱਥੇ ਬੈਠ ਕੇ ਲਿਖਦਾ ਰਿਹਾ, ਉਹ ਭੀੜੀ ਜਿਹੀ ਗਲੀ ਵਿੱਚ ਸਾਹ ਘੁੱਟਵਾਂ ਕਮਰਾ ਸੀ। ਪਰ ਉਸ ਦਾ ਬੂਹਾ ਗਲੀ ਵਿੱਚ ਖੁੱਲ੍ਹਦਾ ਸੀ। ਗਲੀ ਵਿੱਚ ਹਰ ਵੇਲੇ ਲੋਕਾਂ ਦੀਆਂ ਵਹੀਰਾਂ ਤੁਰਦੀਆਂ ਰਹਿੰਦੀਆਂ। ਇਨ੍ਹਾਂ ਦਿਨਾਂ ਵਿੱਚ ਲੇਖਕ ਨੇ ਆਪਣੇ ਆਪ ਨੂੰ ਅੰਦਰ ਵੱਲ ਸਿਮਟਦਾ ਅਨੁਭਵ ਕਰਦਿਆਂ ਇਹ ਪ੍ਰਤੀਤ ਕੀਤਾ ਕਿ ਇੱਕ ਵਿਸ਼ਾਲ ਕਾਇਨਾਤ ਉਸ ਦੇ ਅੰਦਰ ਵੀ ਹੈ ਤੇ ਉਸ ਕਾਇਨਾਤ ਨੂੰ ਅੰਦਰੋਂ ਘੋਖਣ ਭਾਲਣ ਦੀ ਸਮਰੱਥਾ ਜੇ ਕਿਸੇ ਵਿੱਚ ਹੋਵੇ ਤਾਂ ਉਹ ਪਾਰਦਰਸ਼ੀ ਹੋ ਜਾਂਦਾ ਹੈ। ਇਸ ਕਮਰੇ ਵਿੱਚ ਲੇਖਕ ਨੇ ਕਈ ਮਹੱਤਵਪੂਰਨ ਕੰਮ ਛੋਹੇ।
ਇਸੇ ਬੰਦ ਗਲੀ ਦੇ ਬਾਹਰਲੇ ਕੋਨੇ ਵਿੱਚ ਉਸਨੇ ਲੋਕਧਾਰਾ ਦਾ ਨਾਮ-ਸੰਸਕਾਰ ਕੀਤਾ। ਆਪਣੇ ਘਰ ਦੇ ਰਾਮਲੀਲਾ ਮੈਦਾਨ ਵਿੱਚ ਖੁੱਲ੍ਹਦੀ ਗਲੀ ਵਿੱਚ ਹੋਣ ਕਰਕੇ ਉਹ ਦੁਸਹਿਰੇ ਤੇ ਹੋਲੀ ਦੇ ਦਿਨਾਂ ਵਿੱਚ ਆਪਣੇ ਬੂਹੇ ਮੂਹਰਿਓਂ ਲੋਕਾਂ ਦੀਆਂ ਵਹੀਰਾਂ ਲੰਘਦੀਆਂ ਦੇਖਦਾ। ਲੋਕ ਇੱਕ ਪ੍ਰਵਾਹ ਬਣ ਕੇ, ਇੱਕ ਧਾਰਾ ਦੀ ਸ਼ਕਲ ਵਿੱਚ ਨੱਚਦੇ, ਗਾਉਂਦੇ, ਉਛਲਦੇ, ਕੁੱਦਦੇ, ਸਾਜ਼ਾਂ ਦੇ ਧੁਨਾਂ ਛੇੜਦੇ ਲੰਘਦੇ ਜਾਂਦੇ। ਤਾਂ ਉਸਨੂੰ ਲੋਕਾਂ ਦੀ ਕਲਾ, ਸੰਸਕ੍ਰਿਤੀ ਤੇ ਧਰਮ ਸਭ ਕੁਝ ਲੋਕਧਾਰਾ ਹੀ ਲੱਗਦਾ। ਤਾਂ ਉਸਨੂੰ ਲੋਕਾਂ ਦੀ ਕਲਾ, ਸੰਸਕ੍ਰਿਤੀ ਤੇ ਧਰਮ ਸਭ ਕੁਝ ਲੋਕਧਾਰਾ ਹੀ ਲੱਗਦਾ। ਇੱਥੋਂ ਹੀ ਉਸਨੂੰ ਇਹ ਸ਼ਬਦ ਬੁੱਝਿਆ, ਜੋ ਮਗਰੋਂ ਫੈਲਦਾ-ਫੈਲਦਾ ਬਹੁਤ ਵੱਡੇ ਵਿਸ਼ਵ-ਕੋਸ਼ ਦਾ ਰੂਪ ਧਾਰਨ ਕਰ ਗਿਆ। ਲੋਕਧਾਰਾ ਦੀ ਬਹੁਤੀ ਸਾਰੀ ਸਮੱਗਰੀ ਵੀ ਲੇਖਕ ਨੇ ਪੰਜਾਬ ਦੇ ਅਨੇਕਾਂ ਵਾਸੀਆਂ ਤੋਂ ਇੱਥੇ ਹੀ ਇਕੱਠੀ ਕੀਤੀ, ਜਿਸ ਨੇ ਮਗਰੋਂ ਪੰਜਾਬੀ ਲੋਕਧਾਰਾ ਵਿਸ਼ਵ-ਕੋਸ਼ ਦਾ ਰੂਪ ਧਾਰਨ ਕਰ ਲਿਆ। ਰਾਜੌਰੀ ਗਾਰਡਨ ਵਿੱਚ ਆਉਣਾ। ਬਾਰਾਂ ਸਾਲਾਂ ਮਗਰੋਂ ਲੇਖਕ ਉਸ ਭੀੜੀ ਗਲੀ ਵਿੱਚੋਂ ਨਿੱਕਲ ਕੇ ਨਵੇਂ ਵੱਸ ਰਹੇ ਰਾਜੌਰੀ ਗਾਰਡਨ ਵਿੱਚ ਆ ਗਿਆ। ਉਸਦੇ ਘਰ ਦੇ ਆਲੇ-ਦੁਆਲੇ ਹਰੇ-ਭਰੇ ਖੇਤ ਸਨ। ਇਸ ਤਰ੍ਹਾਂ ਉਹ ਮੁੜ ਪ੍ਰਕਿਰਤਿਕ ਵਾਤਾਵਰਣ ਵਿੱਚ ਆ ਵਸਿਆ। ਇਹ ਵਾਤਾਵਰਣ ਉਸਨੂੰ ਲਿਖਣ ਲਈ ਬੜਾ ਅਨੁਕੂਲ ਪ੍ਰਤੀਤ ਹੋਇਆ। ਪਿਛਲੇ ਵੀਹਾਂ ਸਾਲਾਂ ਤੋਂ ਇਸ ਘਰ ਦੇ ਇੱਕ ਕੋਨੇ ਵਿੱਚ ਉਸਦੀ ਚੇਤਨਾ ਨੇ ਬੜਾ ਕੁਝ ਸਿਰਜਿਆ ਹੈ। ਇਸ ਕਮਰੇ ਵਿੱਚ ਕੋਈ ਦਿਲਕਸ਼ ਚੀਜ਼ ਨਹੀਂ, ਸਿਵਾਏ ਕਿਤਾਬਾਂ ਦੇ, ਜੋ ਦੋ ਕੁ ਵਰ੍ਹੇ ਪਹਿਲਾਂ ਖੋਲੇਨੁਮਾ ਖਾਨਿਆਂ ਵਿੱਚ ਡਿੱਗੀਆਂ ਪਈਆਂ ਹੁੰਦੀਆਂ ਸਨ। ਪਹਿਲਾਂ ਇੱਥੇ ਦੋ ਸਧਾਰਨ ਜਿਹੀਆਂ ਮੰਜੀਆਂ ਹੁੰਦੀਆਂ ਸਨ, ਜਿਨ੍ਹਾਂ ਦੀ ਥਾਂ ਹੁਣ ਖੂਬਸੂਰਤ ਪਲੰਘ ਡਾਹੇ ਗਏ ਹਨ। ਕਿਤਾਬਾਂ ਦੇ ਖੋਲਿਆਂ ਦੀ ਥਾਂ ਵੀ ਹੁਣ ਸੁੰਦਰ ਅਲਮਾਰੀਆਂ ਹਨ। ਇਸ ਕਮਰੇ ਵਿੱਚ ਕੋਈ ਕੁਰਸੀ ਮੇਜ਼ ਵੀ ਨਹੀਂ। ਕੁਝ ਸਮਾਂ ਪਹਿਲਾਂ ਛੋਟਾ ਜਿਹਾ ਮੇਜ਼ ਰਿਹਾ, ਜਿਸ ਉੱਤੇ ਚਿੱਠੀਆਂ, ਅਖ਼ਬਾਰਾਂ ਤੇ ਕਿਤਾਬਾਂ ਦੇ ਅੰਬਾਰ ਚੜ੍ਹੇ ਹੁੰਦੇ ਸਨ। ਮੰਜੇ ਉੱਪਰ ਬੈਠ ਕੇ ਲਿਖਣਾ। ਲੇਖਕ ਪੜ੍ਹਨ-ਲਿਖਣ ਵਾਲੇ ਕਮਰੇ ਵਿੱਚ ਕੁਰਸੀ-ਮੇਜ਼ ਦੀ ਥਾਂ ਮੰਜੇ ਜਾਂ ਪਲੰਘ ਦਾ ਹੋਣਾ ਵਧੇਰੇ ਪਸੰਦ ਕਰਦਾ ਹੈ। ਕੁਰਸੀ-ਮੇਜ਼ ਉੱਪਰ ਬੈਠ ਕੇ ਉਹ ਆਪਣੇ ਆਪ ਨੂੰ ਦਫ਼ਤਰ ਦਾ ਮੁਲਾਜ਼ਮ ਅਨੁਭਵ ਕਰਨ ਲੱਗਦਾ ਹੈ। ਅਜਿਹੀ ਭਾਵਨਾ ਅਧੀਨ ਸਿਰਜਣਾ ਕਰਨੀ ਅਸੰਭਵ ਹੁੰਦੀ ਹੈ। ਸੋਫੇ ਉੱਪਰ ਬੈਠ ਕੇ ਉਹ ਆਪਣੇ ਹੀ ਘਰ ਵਿੱਚ ਮਹਿਮਾਨ ਬਣਿਆ ਅਨੁਭਵ ਕਰਨ ਲੱਗਦਾ ਹੈ। ਇਸ ਕਰਕੇ ਉਸਨੇ ਬਹੁਤੀ ਰਚਨਾ ਮੰਜੇ ਉੱਪਰ ਬੈਠ ਕੇ ਜਾਂ ਅੱਧ-ਲੇਟੀ ਹਾਲਤ ਵਿੱਚ ਕੀਤੀ ਹੈ। ਉਹ ਸਮਝਦਾ ਹੈ ਕਿ ਮੰਜੇ ਉੱਪਰ ਬੰਦੇ ਦੀ ਜ਼ਿੰਦਗੀ ਦਾ ਬਹੁਤ ਹਿੱਸਾ ਗੁਜ਼ਰਦਾ ਹੈ ਅਤੇ ਇਸੇ ਉੱਪਰ ਹੀ ਉਹ ਆਪਣੀ ਮਹਿਬੂਬਾ ਦਾ ਪਿਆਰ ਮਾਣਦਾ ਹੈ। ਇਸ ਕਰਕੇ ਉਸਨੂੰ ਮੰਜੇ ਉੱਪਰ ਬੈਠ ਕੇ ਸਿਰਜਣਾ ਕਰਨਾ ਇੱਕ ਸਹਿਜ ਪ੍ਰਕਿਰਿਆ ਅਨੁਭਵ ਹੁੰਦੀ ਹੈ।
ਲੇਖਕ ਦਾ ਇਹ ਵੀ ਅਨੁਭਵ ਹੈ ਕਿ ਸਿਰਜਣਾ ਵੇਲੇ ਚੇਤਨ ਮਨ ਅਵਚੇਤਨ ਵਿੱਚ ਡੁੱਬਦਾ ਹੈ। ਮੰਜੇ ਉੱਪਰ ਇਹ ਪ੍ਰਕਿਰਿਆ ਵਧੇਰੇ ਸਹਿਜ ਰੂਪ ਵਿੱਚ ਸੰਭਵ ਹੁੰਦੀ ਹੈ ਤੇ ਉਹ ਆਪਣੀ ਵਾਸਤਵਿਕਤਾ ਨੂੰ ਭੁੱਲ ਕੇ ਨਵੀਂ ਸੁਪਨਮਈ ਦੁਨੀਆਂ ਵਿੱਚ ਜਾ ਬਿਰਾਜਦਾ ਹੈ। ਲੇਖਕ ਅਨੁਭਵ ਕਰਦਾ ਹੈ ਕਿ ਮੰਜੇ ਉੱਪਰ ਬੈਠ ਕੇ ਉਹ ਸਾਰੇ ਬ੍ਰਹਿਮੰਡ ਨਾਲ ਜੁੜ ਜਾਂਦਾ ਹੈ ਤੇ ਉਸਦੀ ਕਾਇਆ, ਕਲਪਨਾ, ਸੁਪਨੇ ਤੇ ਭਾਵਨਾ ਸਭ ਖੰਡ-ਖੰਡ ਹੋ ਕੇ ਉਸਦੇ ਵਿੱਚ ਫੈਲਦੇ ਤੇ ਜੁੜ-ਜੁੜ ਕੇ ਰਚਨਾ ਦਾ ਰੂਪ ਧਾਰ ਲੈਂਦੇ ਹਨ। ਪਰ ਇਸ ਦੇ ਉਲਟ ਕੁਰਸੀ ਉੱਪਰ ਬੈਠ ਕੇ ਉਹ ਆਪਣੇ ਆਪ ਨੂੰ ਸਿਮਟਿਆ ਅਨੁਭਵ ਕਰਦਾ ਹੈ ਤੇ ਸਿਮਟਿਆ ਵਿਅਕਤੀ ਤੇ ਸਿਮਟਿਆ ਵਿਅਕਤੀ ਰਚਨਾ ਨਹੀਂ ਕਰ ਸਕਦਾ। ਸਿਰਜਣਾ ਤਾਂ ਬਾਹਰ ਫੈਲਣ ਦੀ ਬਿਰਤੀ ਨੂੰ ਹੀ ਸਮੂਰਤ ਕਰਦੀ ਹੈ ਤੇ ਭਾਵਾਂ ਨੂੰ ਕਾਇਆ ਬਖ਼ਸ਼ਦੀ ਹੈ। ਇਸ ਕਰਕੇ ਉਸਨੇ ਬਹੁਤੀ ਰਚਨਾ ਮੰਜੇ ਉੱਪਰ ਬੈਠ ਕੇ ਹੀ ਕੀਤੀ ਹੈ। ਰਚਨਾ ਨੂੰ ਸੋਧਣ ਦਾ ਕੰਮ ਭਾਵੇਂ ਉਹ ਕੁਰਸੀ ਜਾਂ ਸੋਫੇ ਉੱਪਰ ਬੈਠ ਕੇ ਕਰ ਲਵੇ। ਵਰ੍ਹਿਆਂ ਦੀ ਪੂੰਜੀ। ਲੇਖਕ ਦੇ ਇਸ ਕੋਠੇ ਵਿੱਚ ਉਸਦੀ ਵਰ੍ਹਿਆਂ ਦੀ ਪੂੰਜੀ ਹੈ। ਇੱਥੇ ਉਹ ਕਿਤਾਬਾਂ ਹਨ ਜੋ ਉਸਦੇ ਪ੍ਰੇਰਣਾ ਸਰੋਤ ਹਨ। ਉਹ ਕਿਤਾਬਾਂ ਵੀ ਹਨ ਜੋ ਉਸਦੀ ਕਲਪਨਾ ਦੇ ਅਨੁਭਵ ਜੋ ਉਸਦੀ ਕਲਪਨਾ ਤੇ ਅਨੁਭਵ ਦੇ ਫਲ ਹਨ। ਉਹ ਖਰੜੇ ਵੀ ਹਨ ਜੋ ਅਜੇ ਸੰਪੂਰਨ ਰਚਨਾ ਬਣਨ ਲਈ ਤਾਂਘ ਰਹੇ ਹਨ। ਉਸਦਾ ਇਹ ਕੋਠਾ ਕੱਚੀ ਸਮੱਗਰੀ ਦੀ ਖਾਣ ਹੈ, ਜਿਸ ਨੂੰ ਉਹ ਖੋਲ੍ਹੀ ਜਾ ਰਿਹਾ ਹੈ। ਇਹਨਾਂ ਕਿਤਾਬਾਂ ਵਿੱਚ ਸੰਸਾਰ ਦੇ ਕਈ ਪ੍ਰਸਿੱਧ ਮਹਾਨ ਕੋਸ਼ ਹਨ, ਜਿਨ੍ਹਾਂ ਵਿੱਚ ਸਭ ਤੋਂ ਕੀਮਤੀ ਚੀਜ਼ ਸਟੈਂਡਰਡ ਫੋਕਲੋਰ ਡਿਕਸ਼ਨਰੀ ਹੈ, ਜੋ ਉਸਦਾ ਪੂਜਣਯੋਗ ਇਸ਼ਟ ਗ੍ਰੰਥ ਹੈ। ਦੂਜੀ ਕੀਮਤੀ ਚੀਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਸੈਂਚੀਆਂ ਹਨ, ਜੋ ਧਰਮ, ਈਮਾਨ ਤੇ ਵੱਡਾ ਰੱਬ ਹੈ। ਇਸ ਕਮਰੇ ਵਿੱਚ ਬਹੁਤੀਆਂ ਕਿਤਾਬਾਂ ਉਹ ਹਨ, ਜਿਨ੍ਹਾਂ ਦੇ ਮੱਥੇ ਉੱਪਰ ਲੋਕ ਜਾਂ ਫੋਕ ਸ਼ਬਦ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਅੰਕਿਤ ਹੈ। ਲੋਕਾਂ ਨੂੰ ਲੇਖਕ ਆਪਣੀ ਸ਼ਕਤੀ, ਇਸ਼ਟ ਅਤੇ ਰੱਬ ਮੰਨਦਾ ਹੈ, ਜੋ ਲੋਕ ਪਰੰਪਰਾ ਤੋਂ ਸਿਰਜਦੇ ਆ ਰਹੇ ਹਨ, ਵਿਰਸਾ ਦਿੰਦੇ ਆਏ ਹਨ ਅਤੇ ਅੱਗੇ ਤੋਰ ਰਹੇ ਹਨ। ਉਸ ਨੂੰ ਉਸਨੇ ਇਸ ਕੋਠੇ ਵਿੱਚ ਬੈਠ ਕੇ ਆਪਣੇ ਨਾਲ-ਨਾਲ ਜੋੜਿਆ ਹੈ। ਉਹ ਅਨੁਭਵ ਕਰਦਾ ਹੈ ਕਿ ਲੋਕ ਪ੍ਰਵਾਹ ਉਸਦੀ ਛੋਟੀ ਜਿਹੀ ਹੋਂਦ ਵਿੱਚੋਂ ਹੀ ਗੁਜ਼ਰ ਕੇ ਸਦੀਵੀ ਜ਼ਿੰਦਗੀ ਪ੍ਰਾਪਤ ਕਰ ਰਿਹਾ ਹੈ। ਉਸਨੇ ਇਸ ਕੋਠੇ ਵਿੱਚ ਆਏ ਲੋਕਾਂ ਨੂੰ ਵਿਸ਼ਿਸ਼ਟ ਨਾਲੋਂ ਜ਼ਿਆਦਾ ਮਾਣ ਸਤਿਕਾਰ ਦਿੱਤਾ ਹੈ। ਇਸ ਕਮਰੇ ਵਿੱਚ ਲੇਖਕ ਦੀ ਕਾਇਆ ਨੇ ਸਾਊ ਸ੍ਰਿਸ਼ਟੀ ਨਾਲ, ਉਸਦੀ ਆਤਮਾ ਜੋਤੀ ਨੇ ਪਰਮ ਜੋਤੀ ਨਾਲ ਤੇ ਉਸ ਦੀ ਮੈਂ ਨੇ ਲੋਕਾਂ ਨਾਲ ਗੱਲ ਕੀਤੀ ਹੈ ਤੇ ਇਕਸੁਰਤਾ ਦਾ ਆਨੰਦ ਮਾਣਿਆ ਹੈ। ਲੋਕ ਕਹਾਣੀਆਂ ਦੀ ਕੋਈ ਪਰੀ ਅਜਿਹੀ ਨਹੀਂ, ਜੋ ਉਸਦੇ ਕਮਰੇ ਵਿੱਚ ਨਾ ਆਈ ਹੋਵੇ। ਖੁੱਸ ਰਿਹਾ ਕਮਰਾ। ਪਰ ਹੁਣ ਇਹ ਕਮਰਾ ਲੇਖਕ ਤੋਂ ਖੁੱਸ ਰਿਹਾ ਹੈ। ਪਰਿਵਾਰ ਦੇ ਵਧਣ-ਫੁੱਲਣ ਨਾਲ ਘਰ ਛੋਟਾ ਲੱਗਣ ਲੱਗ ਪਿਆ ਹੈ। ਪਿਛਲੇ ਕੁਝ ਸਾਲਾਂ ਤੋਂ ਉਸਦੀ ਪਤਨੀ ਇਸ ਕਮਰੇ ਦੀਆਂ ਚੀਜ਼ਾਂ ਵੱਖ-ਵੱਖ ਕਰਕੇ ਦੂਜਿਆਂ ਕਮਰਿਆਂ ਵਿੱਚ ਰਖਾ ਦੇਣ ਦੀ ਇੱਛਾ ਰੱਖਦੀ ਹੈ। ਉਹ ਉਸਨੂੰ ਘਰ ਦੇ ਉੱਪਰਲੇ ਚੁਬਾਰੇ ਵਿੱਚ ਵੱਖਰੀ ਥਾਂ ਦੇਣ ਦੀ ਚਾਹਵਾਨ ਹੈ। ਪਰ ਲੇਖਕ ਇਹ ਕਮਰਾ ਛੱਡਣਾ ਨਹੀਂ ਚਾਹੁੰਦਾ। ਪਰ ਕੁਝ ਦਿਨਾਂ ਤੋਂ ਇਸ ਕਮਰੇ ਵਿੱਚ ਸੋਫੇ ਤੇ ਕੁਰਸੀਆਂ।
ਮੇਜ਼ ਆ ਗਏ ਹਨ। ਲੇਖਕ ਦਾ ਪਲੰਘ, ਜੋ ਉਸਦੀ ਸਿਰਜਣਾ ਪ੍ਰਕਿਰਿਆ ਦਾ ਮੰਚ ਰਿਹਾ ਹੈ, ਦੂਜੇ ਕਮਰੇ ਵਿੱਚ ਚਲਾ ਗਿਆ ਹੈ। ਉਸ ਦੀਆਂ ਕੁਝ ਕਿਤਾਬਾਂ ਚੁਬਾਰੇ ਵਿੱਚ ਪਹੁੰਚ ਗਈਆਂ ਹਨ। ਲੇਖਕ ਨੂੰ ਜਾਪਦਾ ਹੈ ਕਿ ਉਹ ਖੰਡ-ਖੰਡ ਹੋ ਕੇ ਬਿਖਰ ਜਾਵੇਗਾ। ਖੰਡ-ਖੰਡ ਤੋਂ ਭਾਵ ਟੁਕੜੇ-ਟੁਕੜੇ ਹੋਣਾ।